ਵਾਹਿਗੁਰੂ ਦਾ ਨਾਮ ਲੈ ਕੇ ਅੱਜ ਫੇਰ ਆਪਾਂ ਆ ਗਏ ਜ਼ਿੰਦਗੀ ਜਿਉਣ।
तो कैसे हैं आप लोग?
Keep it real.
ਤਾਂ ਮਿੱਤਰੋ, ਜਿੱਦਾਂ ਹੀ ਆਪਾਂ ਡਿਊਟੀ ਔਨ ਕੀਤੀ, ਪਹਿਲੀ ਰਾਈਡ ਪੈ ਗਈ ਆਪਾਂ ਨੂੰ uber ਤੇ। ਇਹ ਪੈ ਗਈ ਸੀ ਆਪਾਂ ਨੂੰ ਇੰਟਰਸਿਟੀ। ਇਹਨਾਂ ਜਾਣਾ ਸੀ ਚਿਤਕਾਰਾ ਯੂਨੀਵਰਸਿਟੀ ਤੇ ਆਪਾਂ ਮੈਮ ਨੂੰ ਦੱਸਿਆ ਕਿ ਇਹਦੇ ਵਿੱਚ ਤੁਹਾਨੂੰ ਟੈਕਸ ਵਗੈਰਾ ਅਲੱਗ ਤੋਂ ਲੱਗਣਗੇ। ਉਹਨਾਂ ਨੇ ਕੀਤਾ ਐਗਰੀ ਤੇ ਆਪਾਂ ਉੱਥੋਂ ਚੱਲ ਪਏ। ਆਪਾਂ ਇਹਨਾਂ ਨੂੰ ਜਾਣਾ ਸੀ ਚਿਤਕਾਰਾ ਯੂਨੀਵਰਸਿਟੀ ਛੱਡਣ। ਆਪਾਂ ਜਿੱਦਾਂ ਹੀ ਸੋਹਾਣੇ ਤੇ ਨਿਕਲੇ ਆ, ਤੁਸੀਂ ਸੋਹਾਣਾ ਦੇਖੋ। ਇਸ ਤੋਂ ਬਾਅਦ ਲਾਂਡਰਾ ਰੋਡ ਤੋਂ ਆਪਾਂ ਜਾਣਾ, ਲਾਂਡਰਾ ਰੋਡ ਪੂਰਾ ਹੀ ਟੁੱਟਿਆ ਹੋਇਆ। ਤੇ ਆਪਾਂ ਚਿਤਕਾਰਾ ਯੂਨੀਵਰਸਿਟੀ ਮੈਮ ਨੂੰ ਕੀਤਾ ਡ੍ਰੌਪ। ਆਪਣਾ ਬਿੱਲ ਨਿਕਲਿਆ ਸਮਥਿੰਗ 4000 ਦੇ ਅਰਾਊਂਡ।
नहीं, झूठ बोल रहा है।
ਤਾਂ ਮਿੱਤਰੋ, ਅਮੀਰ ਖਾਨ ਸਹੀ ਕਹਿ ਰਿਹਾ, ਆਪਣਾ ਬਿੱਲ ਨਿਕਲਿਆ ਮਿੱਤਰ 900 ਰੁਪਏ। ਤਾਂ ਆਪਾਂ ਬਿੱਲ ਲੈ ਕੇ ਤੇ ਨਾਲ ਦੀ ਨਾਲ ਮਿੱਤਰੋ ਆਪਾਂ ਗੱਡੀ ਖਾਲੀ ਖਿੱਚਤੀ। ਫਿਰ ਆਪਾਂ ਪਹੁੰਚੇ ਇਮਾਰ, ਇੱਥੋਂ ਆਪਣਾ ਪਿਕਅਪ ਹੈ, ਇੱਥੋਂ ਕਰ ਲਿਆ ਆਪਾਂ ਪਿਕਅਪ। ਕਸਟਮਰ ਨੂੰ ਆਪਾਂ ਲਿਆ ਕੇ ਛੱਡਿਆ 67 ਸੈਕਟਰ, ਇੱਥੇ ਕੀਤਾ ਡ੍ਰੌਪ। ਤੇ ਤੁਸੀਂ ਵੀ ਅਗਰ ਜੋਬ ਕਰਨੀ ਹੈ ਕਾਲਿੰਗ ਲਾਈਨ 'ਚ, ਤੁਸੀਂ 67 ਇਹਦੇ ਨਾਲ ਨਾਲ ਸਾਰੀਆਂ ਕੰਪਨੀਆਂ ਟਰਾਈ ਕਰ ਸਕਦੇ ਹੋ। ਤੇ ਇਹਦੇ ਨਾਲ ਹੀ ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਦਈਏ। ਇਹ ਦੇਖੋ, ਆਪਣੀ ਦੂਸਰੀ ਗੱਡੀ ਦੀ ਚਾਬੀ, ਗੱਡੀ ਅੱਜ ਆ ਗਈ ਆਪਣੇ ਕੋਲੇ ਵਾਪਸ। ਤੇ ਬਾਬਿਓ, ਇੱਥੋਂ ਕੀਤਾ ਆਪਾਂ ਪਿਕਅਪ ਸੋਹਾਣੇ ਤੋਂ, ਆਪਾਂ ਖੜੇ ਸੀ 68, ਉੱਥੋਂ ਪਿਕਅਪ ਆਇਆ ਆਪਣੇ ਕੋਲੇ ਤੇ ਉੱਥੇ ਹੀ ਡ੍ਰੌਪ। ਤਾਂ ਕੰਮ ਕਾਰ ਹੈ ਨਹੀਂ ਮਿੱਤਰੋ, ਫਿਰ ਮੈਂ ਕਿਹਾ ਆਪਾਂ ਕਿਉਂ ਨਾ ਇਹ ਰਾਈਡ ਲਾ ਲਈ ਜਾਵੇ। ਤਾਂ ਆਪਾਂ 68 ਤੋਂ ਪਿਕ ਕਰਨਾ ਹੈ ਤੇ 68 ਹੀ ਡ੍ਰੌਪ। ਫਿਰ ਆਪਾਂ 34 ਸੈਕਟਰ ਤੋਂ ਕੀਤਾ ਪਿਕਅਪ ਔਰ ਗਿਲਕੋ ਪਾਰਕ ਹਿਲਸ ਏਅਰਪੋਰਟ ਰੋਡ ਤੇ ਸੁਸਾਇਟੀ ਬਣੀ ਹੈ ਮਿੱਤਰੋ, ਇੱਥੇ ਕੀਤਾ ਡ੍ਰੌਪ। ਤੇ ਇਹਦੇ ਨਾਲ ਹੀ ਆਪਣਾ ਕੰਮ ਹੋ ਗਿਆ ਐਵਰੇਜ 2000 ਦੇ ਅਰਾਊਂਡ। ਉਹ ਆਪਣੀ ਡਰਾਈਵਰ ਦੀ ਇੱਕ ਰਾਈਡ ਲੱਗੀ ਆ, 2000 ਦੇ ਅਰਾਊਂਡ ਹੋ ਗਿਆ ਆਪਣਾ ਕੰਮ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਇੰਸਟਾ ਤੇ ਫੋਲੋ ਕਰਨਾ ਨਾ ਭੁੱਲਿਓ।